ਬਣਾ ਬਣਾ ਵੀਡੀਓ ਬਣਾ। ਆਹ ਦੇਖੋ ਜੀ, ਚਿੱਟੇ ਵਾਲਿਆਂ ਦਾ, ਵੇਚਣ ਵਾਲਿਆਂ ਦੇ ਹਾਲ ਆ। ਮੇਰਾ ਸਾਡਾ ਭਰਾ ਆ ਨੇ ਟੀਕਾ ਲਾ ਕੇ ਤੇ ਇਹਦੀ ਕਹਾਣੀ ਦੇਖ ਲਓ ਕੀ ਆ ਹੁਣ।
ਇਸ ਨੌਜਵਾਨ ਦੀ ਮੌਤ ਚਿੱਟੇ ਦਾ ਟੀਕਾ ਲੱਗਣ ਤੋਂ ਬਾਅਦ ਹੋਈ ਜਾਂ ਬਿਮਾਰੀ ਇਸ ਦਾ ਕਾਰਨ ਬਣੀ? ਸੋ ਪਿੰਡ ਵਾਸੀ ਅਤੇ ਪੁਲਿਸ ਦੇ ਬਿਆਨ ਵੱਖੋ ਵੱਖ ਨੇ। ਪਿੰਡ ਵਾਲਿਆਂ ਨੇ ਕਿਹਾ ਕਿ ਇਸ ਦੀ ਮੌਤ ਚਿੱਟੇ ਦੇ ਨਾਲ ਹੋਈ ਔਰ ਦੂਜੇ ਬੰਨੇ ਪੁਲਿਸ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਹੁਣ ਤੱਕ ਇਹ ਲੱਗ ਰਿਹਾ ਕਿ ਨੌਜਵਾਨ ਦੀ ਮੌਤ ਬਿਮਾਰੀ ਨਾਲ ਹੋਈ ਹੈ। ludhiana ਦੇ ਲਾਡੋਵਾਲ ਦੇ ਅਧੀਨ ਆਉਂਦੇ ਪਿੰਡ ਤਲਵੰਡੀ ਵਿਖੇ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ, ਜਦਕਿ ਪਿੰਡ ਵਾਸੀਆਂ ਨੇ ਦੋਸ਼ ਲਗਾ ਕੇ ਨੌਜਵਾਨ ਦੀ ਮੌਤ ਨਸ਼ੇ ਦੀ overdose ਦੇ ਨਾਲ ਹੋਈ। ਉਧਰ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ। ਪੁਲਿਸ ਨੇ ਕਿਹਾ ਕਿ ਨੌਜਵਾਨ ਦੀ ਮੌਤ ਬਿਮਾਰੀ ਦੇ ਕਾਰਨ ਹੋਈ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਦੇ ਵਿੱਚ ਪਿੱਛੇ ਕਈ ਮੌਤਾਂ ਹੋ ਚੁੱਕੀਆਂ ਨੇ। 30-32 ਸਾਲ ਦੇ ਨੌਜਵਾਨ ਨਸ਼ੇ ਦੀ overdose ਕਰਕੇ ਮਰ ਚੁੱਕੇ ਨੇ ਔਰ ਹੁਣ ਇਹ ਨਸ਼ਾ ਧੜੱਲੇ ਦੇ ਨਾਲ ਵਿਕ ਰਿਹਾ। ਜਦਕਿ ਪੁਲਿਸ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਪਹਿਲਾਂ ਇਹ ਨੌਜਵਾਨ ਪੀਜੀਆਈ ਦੇ ਵਿੱਚ ਦਾਖਲ ਸੀ, ਉੱਥੋਂ ਇਸ ਦਾ ਇਲਾਜ ਚੱਲ ਰਿਹਾ ਸੀ, ਜਿਸ ਕਰਕੇ ਇਸ ਦੀ ਮੌਤ ਹੋਈ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਪਹਿਲਾਂ ਵੀ ਇੱਥੇ ਨੌਜਵਾਨਾਂ ਦੀਆਂ ਮੌਤਾਂ ਚਿੱਟੇ ਦੇ ਟੀਕੇ ਨਾਲ ਹੋਈਆਂ ਨੇ।
ਪਿੰਡ ਇਕੱਠਾ ਹੋਇਆ।
ਸਰ, ਇਹਦਾ ਮੁੰਡਾ 10-15 ਸਾਲ ਤੋਂ ਚਿੱਟੇ ਦਾ ਆਦੀ ਸੀਗਾ, ਨਸ਼ਾ ਕਰਦਾ ਸੀਗਾ ਇਹ, ਤੇ ਕੱਲ੍ਹ ਇਹਦੀ ਡੈਥ ਹੋ ਗਈ ਆ overdose ਨਾਲ ਪਿੰਡ ਤਲਵੰਡੀ ਕਲਾਂ ਵਿੱਚ। ਇਹਦੇ ਵਿੱਚ ਇਹ ਇਕੱਲਾ ਨਹੀਂ ਮੁੰਡਾ ਮਰਿਆ, ਘੱਟੋ ਘੱਟ ਦੀ 10-15 ਮੁੰਡੇ ਸਾਡੇ ਨੌਜਵਾਨ ਪਹਿਲਾਂ ਹੀ ਮਰ ਚੁੱਕੇ ਆ, ਤੇ ਇੱਕ ਤਾਂ ਇੱਕ ਪਰਿਵਾਰ ਦੇ ਦੋ ਮੁੰਡੇ ਗਏ ਨੇ ਲਗਾਤਾਰ ਹੀ, ਤੇ overdose ਦੇ ਨਾਲ ਟੀਕਾ ਲਾਉਂਦੇ ਆ ਤੇ ਮੁੰਡੇ ਦੀ ਡੈਥ ਹੋ ਜਾਂਦੀ ਆ। 30 ਤੋਂ 32 ਸਾਲ ਦੇ ਮੁੰਡੇ ਜਿਹੜੇ ਸਾਰੇ ਮੁੰਡੇ, 9-10 ਮੁੰਡੇ ਸਾਡੇ ਪਿੰਡ 'ਚ ਮਰੇ ਆ।
ਪਿੰਡ ਕਿਹੜਾ ਜੀ?
ਪਿੰਡ ਤਲਵੰਡੀ ਕਲਾਂ ਸਰ।
ਕੀ ਲੱਗਦਾ ਭਾਜੀ, ਤਲਵੰਡੀ ਕਲਾਂ ਹਮੇਸ਼ਾ ਸੁਰਖੀਆਂ ਦੇ ਵਿੱਚ ਆਉਂਦਾ, ਤੁਸੀਂ ਅੱਗੇ ਵੀ ਦੇਖਿਆ ਹੋਣਾ, ਤਲਵੰਡੀ ਕਲਾਂ ਪਹਿਲੇ ਖੇਡਾਂ ਦੇ ਨਾਂ ਤੇ ਜਾਂਦੀ ਸੀ, ਅੱਜ ਨਸ਼ੇ ਦੇ ਖਿਲਾਫ ਨਾਮ ਤੇ ਜਾਣੀ ਜਾਂਦੀ ਤਲਵੰਡੀ ਕਲਾਂ।
ਸਾਰੇ ਜਿਹੜੀ ਨਾਕਾਮੀ ਹੈ ਨਾ ਸਾਰੀ, ਇਹ ਪੁਰਾਣੇ ਮੋਹਤਬਰਾਂ ਦੀ ਹੈ। ਜਦੋਂ ਮੋਹਤਬਰ ਗੰਦੇ ਹੋ ਜਾਣ ਨਾ ਪਿੰਡ ਦੇ ਵਿੱਚ, ਨਸ਼ਿਆਂ ਦੇ ਨਾਲ ਰਲ ਜਾਣ, ਫਿਰ ਉਹ ਪਿੰਡ ਦਾ ਹਾਲਾਤ ਇਹੀ ਹੁੰਦੇ ਹੁੰਦੇ ਆ। ਹੁਣ ਜਦੋਂ ਜਾਣਾ ਇੱਕ ਬੰਦਾ ਫੜ ਲਿਆ ਤੇ ਉਹਦੇ ਮਗਰ ਆਪਾਂ 10 ਛਡਾਉਣ ਵਾਲੇ ਚਲੇ ਗਏ ਆ, ਤੇ ਉੱਥੇ ਵਧੂਗਾ ਹੀ, ਉਹਦੇ ਹੌਸਲਾ ਵੱਧਦਾ ਉਹਨਾਂ ਦਾ ਵੀ ਇਹ ਬੰਦੇ ਅੱਜ ਅਸੀਂ ਮੈਂ ਛੁੱਟ ਕੇ ਆਇਆ, ਕੱਲ੍ਹ ਨੂੰ ਇੱਕ ਇੱਕ ਲੱਗਦਾ ਤੇ ਦੂਜਾ ਵੇਚਣ ਲੱਗ ਜਾਂਦਾ ਆ। ਇਸ ਕਰਕੇ ਪੁਲਿਸ ਪ੍ਰਸ਼ਾਸਨ ਘੱਟ ਸਾਥ ਦੇ ਰਿਹਾ ਆ। ਜਿਹੜੇ ਬੰਦੇ ਵਧੀਆ ਨੇ ਉਲਟਾ ਉਹਨਾਂ ਨੂੰ ਦਬਾਇਆ ਜਾਂਦਾ ਆ। ਉਹ ਜੇ ਕੋਈ ਸੀਏ ਕੋਲ, ਕਦੇ ਕਿਸੇ ਕੋਲ, ਮੁੰਡੇ ਕੱਲ੍ਹ ਸੀਗੇ, ਅਸੀਂ ਗਏ ਆ, ਮੁੰਡੇ ਧੱਕੇ ਨਾਲੇ ਫੜ ਲਏ, ਉਹ ਦੋ ਚਾਰ ਮੁੰਡਿਆਂ ਦਾ ਨਜਾਇਜ਼ ਨਾਂ ਲੈਤਾ, ਜਿਹੜੇ ਕਦੇ ਕਿਹਨਾਂ ਨੇ ਕਦੇ ਵਿਚਾਰੇ ਨੇ ਦੇਖਿਆ ਤੱਕ ਨਹੀਂ ਚਿੱਟਾ।
ਅੱਛਾ ਜੀ। ਭਾਈ, ਕੀ ਲੱਗਦਾ ਇੰਨੀ ਮੌਤਾਂ ਹੋ ਗਈ ਪਿੰਡ ਦੇ ਵਿੱਚ, ਅੱਗੇ ਤੁਸੀਂ ਕੋਈ ਸਟੈਪ ਨਹੀਂ ਚੱਕਿਆ ਸੀ?
ਪਹਿਲਾਂ ਬਹੁਤ ਅਸੀਂ ਨਾਕੇ ਲਾਉਂਦੇ ਰਹੇ ਹਾਂ, ਨਾਕੇ ਲਾਏ ਨੇ। ਆਪਣੇ ਡਿਪਟੀ ਸਾਹਿਬ ਦੇ ਮਰਾਜ ਸੀਗਾ, ਉਹਨਾਂ ਨੂੰ ਇੱਥੇ ਬੁਲਾਇਆ ਸੀ, ਮੀਟਿੰਗ ਕੀਤੀ ਵੀ ਆ ਇਹ ਸਾਡੇ ਪਿੰਡ ਦੇ ਵਿੱਚ ਨਸ਼ਾ ਕੀਤਾ ਬੰਦ ਕਰੋ, ਪਰ ਕੁਛ ਨਹੀਂ ਕੋਈ ਸੁਣਵਾਈ ਹੁੰਦੀ ਗੀ।
ਕੋਈ ਫਰਕ ਨਹੀਂ ਪੈ ਰਿਹਾ।
2-4 ਦਿਨ ਹੁੰਦਾ ਆ, 2-4 ਦਿਨ ਵਿੱਚ ਕਰਕੇ ਮੁੜ ਕੇ ਦੁਬਾਰੇ ਫਿਰ ਉਹੀ ਹਾਲਾਤ ਹੁੰਦੇ ਆ।
ਕੀ ਲੱਗਦਾ ਨਸ਼ਾ ਆਪਣੇ ਪਿੰਡ ਦੇ ਲੋਕ ਵੇਚਦੇ ਨੇ, ਬਾਹਰੋਂ ਲੋਕ ਆ ਕੇ ਇੱਥੇ ਵੇਚ ਕੇ ਜਾਂਦੇ ਨੇ?
ਨਹੀਂ ਨਹੀਂ, ਪਿੰਡ ਦੇ ਲੋਕ ਵੇਚਦੇ ਨੇ, ਜਿਹੜੇ ਰਿਸ਼ਤੇਦਾਰੀਆਂ ਨੇ ਇਹਨਾਂ ਦੀਆਂ, ਜਿਨ੍ਹਾਂ ਨਾਲ ਲਿੰਕ ਨੇ, ਉਹ ਵੀ ਆਉਂਦੇ ਨੇ ਰਾਤ ਬਰੇ ਤੋਂ ਇੱਥੇ ਦੇ ਕੇ ਜਾਂਦੇ ਨੇ ਨਸ਼ਾ, ਤੇ ਆਪ ਵੀ ਲੈਣ ਜਾਂਦੇ ਨੇ ਇਹ ਬਾਰਡਰਾਂ ਤੋਂ।
ਤੇ ਕੱਲ੍ਹ ਥੋੜ੍ਹੇ ਦਿਨ ਪਹਿਲਾਂ ਮੁੰਡੇ ਫੜੇ ਨੇ ਦੋ ਤਿੰਨ ਅੱਧਾ ਕਿੱਲੇ ਦੇ ਵਿੱਚ।
ਕੋਈ ਅੱਛਾ ਜੀ।
ਹਾਂਜੀ ਹਾਂਜੀ, ਫਿਲੌਰ ਨਾਕੇ 'ਤੇ।
ਠੀਕ ਹੈ, ਤੇ ਕੀ ਗੱਲ ਆ, PCR ਦਾ ਗੇੜਾ ਘੱਟ ਹੈ ਜਾਂ ਮੁਲਾਜ਼ਮ ਘੱਟ ਨੇ, ਇਸ ਤਰੀਕੇ ਗੇੜਾ ਨਹੀਂ ਲੱਗਦਾ, ਸਰੇਆਮ ਨਸ਼ਾ ਵਿਕ ਰਿਹਾ ਤੁਹਾਡੇ ਪਿੰਡ ਦੇ ਵਿੱਚ?
ਜਦੋਂ PCR ਤਾਂ ਪੁਲਿਸ ਮੁਲਾਜ਼ਮ ਤਾਂ ਆਉਣਗੇ ਜੇ ਉਹਨਾਂ ਨੂੰ ਬੈਠੇ ਨੂੰ ਉੱਥੇ ਪਹੁੰਚੀ ਜਾਂਦਾ ਸਾਰਾ ਕੁਛ।
ਕਦੇ ਤੁਸੀਂ ਕੰਪਲੇਂਟ ਕੀਤੀ ਆਪਣੇ ਥਾਣੇ ਦੇ ਵਿੱਚ ਕਿ ਇਸ ਤਰੀਕੇ ਦਾ ਨਸ਼ਾ ਤੇ ਕੀ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਇਸ ਥਾਣੇ ਵੱਲੋਂ?
ਬਹੁਤ ਵਾਰੀ, ਬਹੁਤ ਵਾਰੀ ਜੀ, ਲਗਾਤਾਰ। ਬਸ ਆਹੀ ਕਰਦੇ ਹਾਂ, ਕਰਦੇ ਹਾਂ, ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ, ਬਸ ਲਗਾਤਾਰ ਇਹੀ ਇਹੀ ਲੱਗਦਾ।
ਠੀਕ।
ਅਤੇ ਅਸੀਂ ਤਾਂ CP ਕੋਲ ਵੀ ਲਿਖਤੀ ਲਿਖ ਗਏ ਹਾਂ ਆਪਣੇ।
ਜਿਹੜੇ ਮੁੰਡੇ ਦੀ ਮੌਤ ਹੋਈ, ਕਿੰਨੇ ਸਾਲ ਦਾ ਹੈਗਾ?
ਇਹ 30-32 ਕੁ ਸਾਲ ਦਾ ਜੀ ਲਗਭਗ।
ਠੀਕ ਹੈ
ਇਹ ਰਾਤ ਨੂੰ ਹੋਈ ਹੈ ਕਿ?
ਨਹੀਂ, ਇੱਥੇ ਸਾਨੂੰ ਲੋਕਾਂ ਨੇ ਜਿਹੜਾ ਸ਼ੱਕ ਜ਼ਾਹਿਰ ਕੀਤਾ ਹੈਗਾ, ਇੱਕ ਮੁੰਡਾ ਜਿਹੜਾ ਹੈਗਾ ਕਿ overdose ਕਰਕੇ ਉਹਦੀ ਡੈਥ ਹੋ ਗਈ। ਬਟ ਅਸੀਂ ਇੱਥੇ ਆ ਕੇ ਮੌਕੇ 'ਤੇ ਵੈਰੀਫਾਈ ਕੀਤਾ ਹੈਗਾ ਕਿ ਇਹਦੇ ਜਿਹੜਾ ਇਹ ਬੰਦਾ ਹੈਗਾ ਪਿਛਲੇ ਕੁਛ ਦਿਨਾਂ ਤੋਂ ਜਿਹੜਾ PGI ਤੇ ਹੋਰ ਵੱਖ-ਵੱਖ ਹਸਪੀਟਲ ਦੇ ਵਿੱਚ ਦਾਖਲ ਹੈਗਾ, ਤੇ ਜਿਸ ਕਰਕੇ ਇਹਦੀ overdose ਨਾਲ ਨਹੀਂ ਲੱਗ ਰਹੀ ਹੈਗੀ, ਬਟ ਬਿਮਾਰੀ ਕਰਕੇ ਜਿਹੜੀ ਇਹਦੀ ਡੈਥ ਹੋਈ ਲੱਗਦੀ ਹੈ। ਤੇ ਉਹਦੇ ਰਿਗਾਰਡਿੰਗ ਅਸੀਂ ਜੋ ਵੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਅਸੀਂ ਗੱਲ ਕਰ ਰਹੇ ਹਾਂ ਕਿ ਜੋ ਉਹ ਕਹਿੰਦੇ ਨੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਵਾਂਗੇ।
ਸਰ, ਕੀ ਨਾਮ ਸੀਗਾ ਮੁੰਡੇ ਦਾ?
ਇਹਦਾ ਲਖਵੀਰ ਸੀਗਾ ਜੀ। ਇੱਥੇ ਪਹਿਲਾਂ ਵੀ ਅਸੀਂ ਲਾਸਟ ਮੰਥ ਤੇ ਇੱਕ FIR register ਹੋਈ ਹੈਗੀ ਆ ਜੀ, ਨਾਲ ਇਹਦੇ ਫੈਮਿਲੀ ਮੈਂਬਰਸ ਤੇ ਹੋਈ ਸੀ। ਇਹ ਐਕਸਾਈਜ਼ ਦਾ ਮਤਲਬ ਦੇਸੀ ਦਾਰੂ ਦਾ ਵੇਚਣ ਦਾ ਕੰਮ ਕਰਦਾ ਸੀਗਾ।
ਸਰ, ਮੈਰਿਡ ਸੀ, ਅਨਮੈਰਿਡ?
ਇਹ ਮੈਰਿਡ ਸੀਗਾ ਜੀ, ਇਹਦੇ ਤਿੰਨ ਬੱਚੇ ਨੇ।
ਤੇ ਸਰ, ਕਿੰਨੇ ਸਾਲ ਤੋਂ ਇਹ ਨਸ਼ੇ ਦੇ ਵਿੱਚ ਪੈ ਗਿਆ, ਕੁਝ ਪਤਾ ਲੱਗਾ?
ਨਹੀਂ, ਇਹਦੇ ਰਿਗਾਰਡਿੰਗ ਨਹੀਂ ਸਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਕਿ ਕਦੋਂ ਇਹ ਨਸ਼ੇ ਦੇ ਵਿੱਚ ਪਿਆ ਜਾਂ ਕਦੋਂ ਨਹੀਂ ਪਿਆ, ਬਟ ਸਾਨੂੰ ਇੰਨਾ ਪਤਾ ਕਿ ਜਦੋਂ ਅਸੀਂ ਇਹਨੂੰ ਅਰੈਸਟ ਕੀਤਾ ਸੀਗਾ ਔਰ ਲਾਸਟ ਉਦੋਂ ਇਹ ਠੀਕ ਸੀ ਰਿਹਾ, ਠੀਕ ਸੀਗਾ ਸਾਡੇ ਕੋਲ।
ਇਹ ਇਲਾਜ ਚੱਲਦਾ ਸੀ, ਕੁਛ ਰਿਪੋਰਟ ਆਈ? ਤੇ ਸਰ, ਇਹਦਾ ਕੋਈ ਪਿਛਲਾ ਰਿਕਾਰਡ ਚੈੱਕ ਕੀਤਾ ਸੀ ਤੁਸੀਂ?
ਨਹੀਂ, ਇਹਦੇ ਵਿੱਚ ਪਿੱਛੇ ਹੋਰ ਕੋਈ ਹਜੇ ਉਹ ਚੈੱਕ ਕਰ ਰਹੇ ਆ। ਮੈਂ ਤੁਹਾਨੂੰ ਸਾਡਾ ਉਹ ਜਦੋਂ ਪਹਿਲਾਂ ਅਸੀਂ ਚੈੱਕ ਕੀਤਾ ਸੀ, ਉਦੋਂ ਇਹਦੇ ਵਿੱਚ ਕੋਈ FIR registered ਨਹੀਂ ਸੀਗੀ ਇਹਦੇ ਕੋਲ।
ਬਟ ਮੁਹੱਲੇ ਵਾਸੀਆਂ ਦਾ ਕਹਿਣਾ ਕਿ ਨਸ਼ੇ ਦੇ overdose ਨਾਲ ਇਹਦੀ ਮੌਤ ਹੋਈ, ਉਹ ਅੱਗੇ ਵੀ ਇਹ ਨਸ਼ਾ ਕਰਦਾ ਸੀ, ਵਾਧੂ ਨਸ਼ਾ ਕਰਦਾ, ਨਸ਼ੇ ਦੇ ਆਦੀ ਸੀ ਇਹ।
ਨਹੀਂ, ਸਾਨੂੰ ਇਹਦੇ ਵਿੱਚ ਇਹਦੇ ਰਿਗਾਰਡਿੰਗ ਕੋਈ ਹਜੇ ਕੋਈ ਇੰਟੀਮੇਸ਼ਨ ਕਲੀਅਰ ਨਹੀਂ ਹੋਇਆ ਹੈਗਾ, ਕਿਉਂਕਿ ਜਿਹੜੀ ਡੈਥ ਦਾ ਹੈਗਾ ਪੋਸਟਮਾਰਟਮ PGI ਜੋ ਮੈਡੀਕਲ ਗਰਾਊਂਡ ਦੇ ਉੱਤੇ ਜੋ ਵੀ ਇਹਨਾਂ ਦਾ ਹੈਗਾ, ਉਹ ਅਸੀਂ ਮੈਡੀਕਲ ਰਿਕਾਰਡ ਇਹਨਾਂ ਦਾ ਚੈੱਕ ਕਰ ਰਹੇ ਹਾਂ ਤੇ ਉਹਦੇ ਹਿਸਾਬ ਨਾਲ ਜੋ ਬਣਦਾ ਹੈ ਕਲੀਅਰ ਕਰ ਲਾਂਗੇ।
ਠੀਕ ਹੈ।